ਬੈਸਿਕਲੀ ਡੀਜੀ ਸਾਹਿਬ ਦੀਆਂ ਡਿਰੈਕਸ਼ਨ ਦੇ ਨਾਲ ਜਿਹੜੇ ਜਨੇ ਸੀਨੀਅਰ ਅਫਸਰ ਨੇ ਸਾਰੇ ਫੀਲਡ ਚ ਜਾ ਕੇ ਆਪਣੀਆਂ ਪ੍ਰੇਪੇਰਨੈਸ ਚੈੱਕ ਕਰ ਰਹੀ ਹੈ ਤੇ ਆਪਣੀਆਂ ਟੀਮਸ ਨੂੰ ਮੋਟੀਵੇਟ ਕਰ ਲਈ ਇਹਨਾਂ ਦੀ ਪ੍ਰੇਪੇਰਨੈਸ ਕਰਨ ਦੇਖਣ ਲਈ ਇਹਨਾਂ ਦੀ ਸਟਾਕ ਟੇਕਿੰਗ ਕਰ ਲਈ ਕਿ ਇਹਨਾਂ ਕੋਲ ਜਿਹੜੇ ਇਕੁਪਮੈਂਟ ਹੈਗੇ ਆ ਜਾਂ ਮੈਨਪਾਵਰ ਹੈਗੀ ਆ ਉਹਨਾਂ ਨੂੰ ਕਿਦਾਂ ਅਪਰੂਵ ਕੀਤਾ ਜਾ ਸਕਦਾ ਉਹਦੇ ਰਿਗਾਰਡਿੰਗ ਵੀ ਸਾਰੇ ਪੰਜਾਬ ਦੇ ਸੀਨੀਅਰਸ ਜਾ ਰਹੇ ਨੇ ਤੇ ਉਸੇ ਲਈ ਮੇਰੀ ਡਿਊਟੀ ਲਿਖੀ ਸੀ ਹਮ ਸਾਥ ਦੀ ਉਸ ਕਰਕੇ ਅਸੀਂ ਥਾਣੇ ਚੈੱਕ ਕਰਕੇ ਆਇਆ ਤੇ ਨਾਂ ਜਿਹੜੇ ਹਾਈ ਟੈਕਨੋਕਰਸੀ ਦਿੱਤੇ ਆ ਕੁਝ ਸਿਚੁਏਸ਼ਨਸ ਪੂਲ ਸਾਇੰਸ ਦੇ ਬਾਕੀ ਮੀਟਿੰਗਸ ਕਰ ਰਹੇ ਆ ਆਪਣੇ ਕਸਟਮ ਅਫਸਰ ਜਵਾਨਾਂ ਤੇ ਐਸਐਸਓ ਜਵਾਨਾਂ ਦੇ ਸਰ ਜਿੰਦੇ ਜਿਹੋ ਅਟੈਕ ਕੋਇਨੇ ਖਾਣਿਆ ਸੀ ਸਰ ਉਹਨੂੰ ਕਿਸਾ ਦੇਖੀਏ ਔਰ ਓਡੀਅਨ ਤੇ ਟੋਟੀ ਵਾਸਤੇ ਖਾਣੇ ਵਿੱਚ ਦੇਖਿਆ ਜਾ ਰਹੀ ਜਾਲੀ ਗੈਟ ਲਗਾਈ ਜਾ ਰਹੀ ਹੈ ਨਾਲ ਨਾਲ ਤਾਂ ਵੀ ਬੜੀ ਜ਼ਿਆਦੀ ਨੇ ਇਹ ਕਿਉਂ ਖਾਣੇ ਨੂੰ ਰੋਕੜਾ ਕੀਤਾ ਜਾ ਰਿਹਾ ਹੈ ਕੰਮ ਗਿਆ ਜੀ ਪਰ ਤਲਾ 26 ਜਨਵਰੀ ਦਾ ਰਸਤਾ ਲੱਗਦਾ ਕਿੰਨੀਆਂ ਕਿਹੜੀਆਂ ਕੰਪਨੀਆਂ ਲਗਾਈਆਂ ਨੇ ਔਰ ਕਿਹੜੇ ਕਿਹੜੇ ਅੰਮ੍ਰਿਤਸਰ ਦੇ ਫੰਕਸ਼ਨ ਸਿਟੀ ਚ ਹੋ ਰਿਹਾ ਹੈ ਆਪਣਾ ਕੋਈ ਨਹੀਂ ਹੈਗਾ ਆਪਣੇ ਲੋਕਲ ਫੰਕਸ਼ਨ ਮੈਂ ਮੇਨ ਫੰਕਸ਼ਨ ਤਾਂ 시ਮ ਸਾਹ ਦਾ ਤ੍ਰੀਕੋਟੀ ਹੋ ਰਿਹਾ ਲੇਕਿਨ ਕਿਉਂਕਿ 26 ਜਨਵਰੀ ਹੈ ਸਾਰੀ ਜਗ੍ਹਾ ਹੀ ਮਨਾਈ ਜਾਂਦੀ ਹੈ ਜਿਹੜਾ ਰਿਪਬਲਿਕ ਡੇ ਸੋਸ਼ ਕਰਕੇ ਐਟ ਰੈਪਾਰਟ ਇਨ ਦੈਟ ਵੀ ਹੈਵ ਟੂ ਇਨਹਾਂਸ ਦ ਸਿਕਿਉਰਟੀ ਫਾਰ ਦ ਕਾਟਾ ਉਹਦੇ ਲਈ ਸਾਰੇ ਡਿਪਲੋਇਮੈਂਟ ਹੋ ਚੁੱਕੀ ਲੀਜੀਏ ਜਿਹਦਾ ਪਹਿਲਾਂ ਵੀ ਕਰਦੇ ਰਹੇ ਹਾਂ ਤੇ ਜਿਹੜੇ ਸਾਰੇ ਫੀਲਡ ਆਸਟੇ ਨੇ ਉਹਦੇ ਅੱਗੇ ਕਿਹੜਾ ਡਾਡਸ ਹੋ ਸ਼ੁੱਡ ਬੀ ਨੋ ਪ੍ਰੋਬਲਮ ਇੱਕ ਤੁਸੀਂ ਪੁਲਿਸ ਅੱਗੇ ਬੈਗਸ ਦਾ ਠਾਣਾ ਤੇ ਪੁਲਿਸ ਇੱਥੇ ਸੇ ਜੀ ਉਹ ਉਹ ਉਹਦੇ ਰਿਗਾਰਡਿੰਗ ਨਾ ਪੁਲਿਸ ਵੱਲੋਂ ਹੀ ਅਲਰਟ ਨਾ ਹੋ ਤੇ ਜਿਹੜੀ ਹੈਗੀ ਉਹ ਟਾਰਗੇਟ ਹਾਰਕਿੰਗ ਵੀ ਕਰ ਦਿੱਤੀ ਗਈ ਹੈ ਤੇ ਤਾਂ ਕਿ ਲੋਕਾਂ ਦੇ ਵਿੱਚ ਇੱਕ ਸਿਕਿਉਰਿਟੀ ਦੀ ਭਾਵਨਾ ਆ ਜਾਵੇ ਤੇ ਨਾਲ ਹੀ ਇਹ ਹੈ ਕਿ ਇਹ ਜਿਹੜੇ ਹੈਗੇ ਨਾ ਇਹ ਗੈਂਗਸਟਰਸ ਨਾ ਸਮਬਡੀ ਦੇ ਵਾਂਟ ਟੂ ਸਿਕਿਉਰ ਦਾ ਪਬਲਿਕ ਟੂ ਐਕਸਟ੍ਰੈਕਟ ਦਾ ਸੋਸ਼ਲ ਨੋਲੈਜ ਸੋ ਦੈਟ ਇਜ਼ ਵਾਈ ਦੇ ਵਾਂਟ ਟੂ ਕ੍ਰੀਏਟ ਐਨ ਅਪਰੇਸ਼ਨ ਔਨ ਦਾ ਪਬਲਿਕ ਫਰ ਦਿਸ ਤੋਂ ਉਹਨੂੰ ਕਾਊਂਟਰ ਕਰ ਹੀ ਰਹੇ ਆ ਤੁਸੀਂ ਦੇਖਿਆ ਹੋਣਾ ਪਿਛਲੇ ਦਿਨਾਂ ਦੇ ਵਿੱਚ ਕਾਫੀ ਵਧੀਆ ਕੰਮ ਹੋਇਆ ਬਾਰਡਰ ਦੇ ਵਿੱਚ ਬਹੁਤ ਵਧੀਆ ਕੰਮ ਹੋਇਆ ਸਰ ਪੰਜਾਬ ਦੇ ਵਿੱਚ ਵੀ ਔਰ ਜਿੱਥੇ ਵੀ ਕਿਤੇ ਇਹਨਾਂ ਨੇ ਓਵਰਪਾਵਰ ਕਰਨ ਦੀ ਕੋਸ਼ਿਸ਼ ਕੀਤੀ ਹੈ ਉੱਥੇ ਕੇਸ ਰਜਿਸਟਰ ਕਰਕੇ ਲੀ ਸਰੇਕ ਜਿਹੜੇ ਕਿ ਦਿੱਲੀ ਟੈਟਰਨ ਗਾਂਧੀ ਗਰਾਉਂਡ ਦੇ ਵਿੱਚ ਜਿਹੜੀ ਹੈ ਜਿਹੜੀ ਪੱਗ ਦੇ ਦੀ ਪਲੇਸ ਤੇ ਕਿਹੜਾ ਅਲਗ ਅਲਗ ਰਿਕਰ ਹੋ ਰਿਹਾ ਤੇ ਇਦਾਂ ਦੀ ਜਿੱਥੇ ਵੀ ਇਹ ਕਲਚਰ ਪ੍ਰੋਗਰਾਮਸ ਹੁੰਦੇ ਰਿਗਾਰਡਿੰਗ ਪਬਲਿਕ ਪਲੇਸ ਉਸ ਦੇ ਰਿਗਾਰਡਿੰਗ ਕੀ ਕੀ ਸਿਕਿਉਰਟੀ ਸਿਸਟਮ ਜਿਹੜਾ ਹੈ ਇੱਧਰ ਦੇ ਗਰਾਉਂਡ ਦੇ ਵਿੱਚ ਕਿੰਨਾ ਸ਼ੂਰਟ ਵਾਲੇ ਕਰ ਉਹ ਬੇਸਿਕਲੀ ਤਾਂ ਉਹ ਕਮਿਸ਼ਨ ਸਾਹਿਬ ਦੇਖ ਰਹੇ ਹੋਣਗੇ ਜਿਸ ਨਾਲ ਉਹ ਮੈਂ ਸਾਰਾ ਆਰੀ ਵਾ ਗਾਰੀ ਬੋ ਦੋ ਬੇਸਿਕਲੀ ਤਾਂ ਸਾਰਾ ਕੁਝ ਸਾਨੂੰ ਦੇਖਣੇ ਪੈਂਦਾ ਹੋਵੇ ਕਿਉਂਕਿ ਐਕਸੈਸ ਕੰਟਰੋਲ ਦਾ ਨੰਟੀ ਸੈਟ ਚੈਕਿੰਗ ਐਂਡ ਐਡਵਾਂਸ ਸਕਿਉਰਟੀ ਲਾਇਜ਼ਨ ਅਸੀਂ ਚਿੰਤਨਾ ਚੀਜ਼ਾਂ ਤੇ ਕੰਮ ਕਰਦੇ ਆ ਤਾਂ ਕਿ ਕੋਈ ਗਲਤ ਆਦਮੀ ਉੱਥੇ ਆ ਕੇ ਨਿਊਸੈਂਸ ਕ੍ਰੀਏਟ ਨਾ ਕਰ ਪਾਵੇ ਸਾਡਾ ਬੜਾ ਪਾਇਸ ਜਿਹੜਾ ਇਹ ਫੰਕਸ਼ਨ ਹੈਗਾ ਇਹਨੂੰ ਸਾਰੇ ਇੰਡੀਅਨਸ ਰਲ ਕੇ ਸੈਲੀਬ੍ਰੇਟ ਕਰਦੇ ਨਾ ਤਾਂ ਇਹਦੇ ਵਿੱਚ ਕੋਈ ਅੱਗੇ ਖਲਣ ਨਾ ਪਾ ਸਕੇ ਸਰ ਇਹ ਕਿਹੜਾ ਆਤਵਾਦੀ ਹਮੇਰੀ ਸ਼ੰਕਾ ਚਿਤਾਈ ਜਾ ਰਹੀ ਹੈ ਜੰਬੀ ਜਨਮ ਦੀ ਖਾਸ ਤੋ ਫਿਟਰੀ ਪਾਰਵਲੇ ਦੇ ਤਾਂ ਕਿ ਕੁਸੀਂ ਦੇਖੋਗਾ ਪੀਟਵਾੜੇ ਇਲਾਕਿਆਂ ਦੇ ਵਿੱਚ ਵੀ ਪੁਲਿਸ ਦੀ ਕਾਫੀ ਪ੍ਰੈਜੈਂਸ ਵਧੀ ਹੋਈ ਆ ਰਿਪੋਰਟ ਉੱਥੇ ਜਿਹੜੇ ਮੋਬਾਈਲ ਚੱਲ ਰਹੇ ਨੇ ਐਂਡ ਇੰਟੈਲੀਜੈਂਸ ਆਲਸੋ ਬੀਨ ਗੀਅਰਡ ਅਪ ਫਾਰ ਥੈਟ ਵੀ ਆਰ ਪ੍ਰੇਪੇਅਰਡ ਫਾਰ ਥੈਟ ਚੈਲੰਜਸ ਤਾਂ ਸਾਨੂੰ ਸਦਾ ਹੀ ਰਹਿੰਦੇ ਨੇ ਕੋਈ ਕੋਈ ਸਪੈਸ਼ਲ ਨਹੀਂ ਹੈ ਲੇਕਿਨ ਇਹ ਹੈ ਕਿ ਜਦੋਂ ਇਹੋ ਜਿਹੇ 15 ਗਾਹ ਦਾ 26 ਜਨ ਵੀ ਆਉਂਦੀ ਹੈ ਥੋੜੀ ਲੱਟਾਂ ਸਿਸ ਕਰਕੇ ਵਧਾਦੀ ਦੀ ਕਿਉਂਕਿ ਬੜਾ ਬਾਅਸ ਕਈ ਹੰਦਾ ਇਹਨੂੰ ਕੋਈ ਡਿਸਟਰਬ ਨਹੀਂ ਕਰ ਪਾਉਂਦਾ ਖਾਸ ਕਰਕੇ ਤੁਸੀਂ ਬਾਰਡਰ ਏਰੀਆ ਨਾਲ ਜੁੜੇ ਹੋਏ ਹੋ ਜੀ ਤੇ ਬਾਰਡਰ ਇੰਨੀ ਸਸਾਰਾ ਅੰਕਲ ਕਰ ਰਹੇ ਹੁੰਦੇ ਨੇ ਦੇਖੋ ਬਾਰਡਰ ਏਰੀਆ ਤੇ ਚੈਲੰਜ ਤਾਂ ਹੁੰਦਾ ਹੀ ਆ ਬਿਕਾਜ਼ ਵੀ ਹੈ ਪਾਕਿਸਤਾਨ ਬਾਰਡਰ ਅਲੋਂਗ ਲੌਂਗ ਬਾਰਡਰ ਓਵਰ ਹੇਅਰ ਤੋ ਜਿਹੜਾ 500 ਕਿਲੋਮੀਟਰ ਦਾ ਬਾਰਡਰ ਹੈ ਇਹਦੇ ਯੂ ਪਲਗਟ ਕੀਤਾ ਨਹੀਂ ਜਾ ਸਕਦਾ ਥੋੜੀ ਬਹੁਤੀ ਇਨਫਿਲਟ੍ਰੇਸ਼ਨ ਆਨ ਦਾ ਤੁਸੀਂ ਦੇਖਿਆ ਨਵੀਂ ਟੈਕਨੋਲੋਜੀ ਡਰੋਨਸ ਹੁਣੇ ਛੱਡਨੇ ਸ਼ੁਰੂ ਕੀਤੇ ਨੇ ਉਹਦੇ ਨਾਲ ਨਾਰਕੋਟਿਕਸ ਭੇਜ ਦਿੰਦੇ ਨੇ ਔਰ ਵੈਪਨਸ ਭੇਜ ਦਿੰਦੇ ਨੇ ਤੋ ਚੈਲੰਜ ਤਾਂ ਸਦਾ ਹੀ ਰਹੇਗਾ ਕਿਉਂਕਿ ਯੂ ਕੈਨ ਨੋਟ ਚੇਂਜ ਯਰ ਨੇਬਰਸ ਫਾਦਰ ਮੈਨਰ ਉਹ ਇਥੇ ਦੀ ਪੁਲਿਸ ਨੂੰ ਜਿਆਦਾ ਅਲਰਟ ਹੋਣਾ ਪੈਂਦਾ that is why we are going around and uh, supervising the the ਚੈਲੰਜ ਬਾਕੀ ਨਸ਼ਾ ਤਸਕਰਾਂ ਕਿ ਨਾਰਗਨਾਈਜ਼ਰ ਦੇ ਨਾਲ ਆਪਰੇਟ ਕਰਦੇ ਸਕੱਤੀ ਨੇ ਕਿ ਕਿ ਇਹ ਚੈਲੰਜ ਬਾਕੀ ਪੁਲਿਸ ਚੈਲੰਜ ਤੇ ਪੁਲਿਸ ਨੂੰ ਸਦਾ ਹੀ ਰਹਿੰਦਾ ਹੈਗਾ ਤੇ ਐਡਾ ਕੋਈ ਚੈਲੰਜ ਨਹੀਂ ਹੁੰਦਾ ਵੀ ਆ ਵੀ ਦੇ ਲੇਗੇ ਰਾਈਟ ਫਰਮ ਦਾ ਡੇਜ਼ ਆਂ ਟੈਰਰਿਸ ਆਲਸੋ ਇਹ ਤੁਸੀਂ ਦੇਖੋ 80s ਦੇ ਵਿੱਚ 90s ਦੇ ਵਿੱਚ ਵੀ ਉਹੀ ਪੰਜਾਬ ਪੁਲਿਸ ਹੈ ਜਿਹਨੇ ਇਹ ਜਿਹੜੀ ਚੈਲੰਜ ਹੈ ਇਹਨੂੰ ਖਤਮ ਕੀਤਾ ਸੀਗਾ ਐਂਡ ਵੀ ਆਰ ਕੈਪੇਬਲ ਆਫ ਡੂਇੰਗ ਦਾ ਸੇਮ ਰਾਈਟ ਨਾਓ ਆਲਸੋ ਪਰ ਬੈਠੇ ਜਿਹੜੇ ਵਿਦੇਸ਼ ਵਿੱਚ ਨੇ ਸਰ ਉਹ ਹਮਲੇ ਕਰਵਾ ਰਹੇ ਨੇ ਉਹਨਾਂ ਤਾਂ ਹੀ ਖੋਜ ਕਰ ਸਕਦੇ ਬਿਲਕੁਲ ਸਰ ਨੇ ਉਹ ਤਾਂ ਐਕਸਟ੍ਰਾਡਿਸ਼ਨ ਦੀਆਂ ਪ੍ਰੋਸੀਡਿੰਗ ਜਿਹੜੀਆਂ ਹੈਗੀਆਂ ਜਿਹਨਾਂ ਘਾਟੀਆਂ ਹੈਗੀਆਂ ਉਹ ਤਾਂ ਚੱਲ ਹੀ ਰਹੀਆਂ ਨੇ ਰੈੱਡ ਕਾਰਨਰ ਨੋਟਿਸ ਐਂਡ ਆਲ ਦੈਟ ਦੈਟ ਇਜ਼ ਬੇਸਿਕਲੀ ਵੀ ਆਰ ਲੀਗਲ ਪੀਪਲ ਐਂਡ ਵੀ ਹੈਵ ਟੂ ਗੋ ਫਾਰ ਦਾ ਲੀਗਲ ਵੇਜ਼ ਆਨ ਠੀਕ ਉਹ ਜਿਹੜੇ ਥੋੜੇ ਜਿਹਾ ਟਾਰਡੀ ਹੁੰਦੇ ਨੇ ਥੋੜੇ ਲੰਬੇ ਹੁੰਦੇ ਨੇ ਲੇਕਿਨ ਵੀ ਅਸੀਂ ਪਸ਼ੂ ਕਰ ਰਹੇ ਹਾਂ ਉਸੇ ਦਾ ਰੋਡ ਐਕਟੀਵਿਟੀ ਨੂੰ ਰੋਕਣ ਲਈ ਕੋਈ ਨਵੇਂ ਕਾਨੂੰਨ ਵੀ ਲੱਗਿਆ ਹੈ ਡਰੋਨ ਵੀ ਆ ਆਲਸੋ ਅਪਗ੍ਰੇਡ ਅਕੋਰਡਿੰਗ ਟੂ ਦ ਰਿਕੁਆਇਰਮੈਂਟਸ ਆਫ ਦ ਫੀਲਡ ਇਸੇ ਕਰਕੇ ਹੁਣ ਤੁਸੀਂ ਦੇਖਿਆ ਹੋਣਾ ਇਹਨਾਂ ਦੀ ਐਕਟੀਵਿਟੀ ਘਟੀ ਹੋਈ ਹੈ ਕਿਉਂਕਿ ਸੈਂਟਰਲ ਇੰਟੈਲੀਜੈਂਸ ਏਜੰਸੀ ਨਾਲ ਰਲ ਕੇ ਅਸੀਂ ਬੀਐਸਐਫ ਨਾਲ ਰਲ ਕੇ ਇੱਕ ਇੱਕ ਪਲਾਨ ਬਣਾਉਣੇ ਹੁੰਦੇ ਆ ਤਾਂ ਕਿ ਇਹਨਾਂ ਨੂੰ ਨਿਊਟਰਲਾਈਜ਼ ਕੀਤਾ ਜਾ ਸਕੇ ਇਸ ਇੱਕ ਕਲੈਕਟਿਵ ਥ੍ਰੈਟ ਫਾਰ ਆਲ ਏਜੰਸੀ ਸੋ ਵੀ ਆਰ ਔਨ ਦ ਸੇਮ ਪੇਜ ਸਰ ਇਫ ਯੂ ਟਾਕ ਅਬਾਊਟ ਦ ਮੋਸਟ ਕ੍ਰਾਊਡਡ ਏਰੀਆ ਸੱਚ ਐਸ ਰੇਲਵੇ ਸਟੇਸ਼ਨ ਬੱਸ ਸਟੈਂਡ 에ਅਰਪੋਰਟ ਸੋ ਹੂ ਸੋ ਯੂ ਵਾਂਟ ਟੂ ਅਟੈਕ ਦੇ ਜਸਟ ਫਾਈਂਡ ਆਊਟ ਸੱਚ ਓਕੇਸ਼ਨਸ ਲਾਈਕ ਦ ਪਬਲਿਕ ਡੇ ਇੰਡੀਪੈਂਡੈਂਸ ਡੇ অর ਆਲ ਅਦਰ ਸਪੈਸ਼ਲ ਓਕੇਸ਼ਨਸ so what are the security systems which are arranged on this uh, crowded areas question we we go for the preventive measures and all that basically the initial liability of the other party only they have to choose the time venue and the target right. so we go for the prevention of that in case it happens then uh, we go for the kill for that matter we have to go for the detection and all that or okay. one oh, cool question i okay. asked ਵਿਦੇਸ਼ੀ ਗੈਂਗਸਟਰ ਜਿਹੜੇ ਕੈਪਚਰ ਕਰਦੇ ਹਾਸਲ ਕਰਦੇ ਨੇ ਦੇ ਇਲਾਕੇ ਦੇ ਵਿੱਚ ਹੀ ਟਾਰਗੇਟ ਕਰਦੇ ਨੇ ਪਾਰਸੀ ਜਿਹਦੇ ਨੌਜਵਾਨ ਉਹ ਨਾਲੀ ਬੇਸਿਕਲੀ ਜਿਹੜੀ ਬੈਕਗਰਾਉਂਡ ਹੁੰਦੀ ਹੈ ਨਾ ਇਹ ਗੈਂਗਸਟਰ ਦੇ ਜਿਹੜੇ ਸ਼ੇਰੀਆ ਦਾ ਹੁੰਦਾ ਨੇ ਐਕਚੁਅਲੀ ਦੇ ਆਰ ਵੈਲ ਬਸ ਕਿ ਟੋਪੋਗ्राफी ਆਂਦਾ ਜੀਓਗ੍ਰਾਫੀ ਆਫ ਦੈਟ ਏਰੀਆ ਸੋ ਦੇ ਹੈਵ ਦ ਕਨੈਕਸ਼ਨਸ ਆਲਸੋ ਸੋ ਦੇ ਵਾਂਟ ਟੂ ਯੂਟਿਲਾਈਜ਼ ਦ ਟੈਲੈਂਟ ਦੇ ਆਨਲੀ ਫਾਰ ਦੈਟ ਲਟਰ ਸੋ ਦੈਟ ਇਜ਼ ਵਨ ਆਫ ਦ ਰੀਜ਼ਨ ਬੜਾ ਦੇਖੋ ਐਂਟੀਟੋਨ ਸਿਸਟਮ ਬਾਰੇ ਵੀ ਗੱਲਬਾਤ ਚੱਲਦੀ ਹੈ ਨਹੀਂ ਉਹਦੇ ਚ ਇਹ ਸਤਾਜੋ ਦੀਸ ਆਰ ਸੀਕ੍ਰੀਟ ਥਿੰਗਸ ਹੌਲਟ ਮੈਟਰ ਵੀ ਕੈਨਟ ਐਕਸਪੋਜ਼ ਇਟ ਟੂ ਦਾ ਜਨ ਪਬਲਿਕ ਬੇਸਿਕਲੀ ਵੀ ਕਮ ਆਪ ਵਿਦ ਦਾ ਸੋਲੂਸ਼ਨਸ ਬਟ देयर ਇਜ਼ ਅ ਥਰੈਟ ਇਹ ਗ੍ਰੇਟ ਹੁੰਦੀ ਕਿ ਮੋਤੀ ਹੋ ਰਹੀ ਹੈ ਇਹ ਸਰਦੀ ਦੀ ਲੈਣੀ ਹੈ ਇਨ ਇਟਸੋ ਜੈਸਟ ਐਕਟਿੰਗ ਕੇ ਮੱਝ ਦੇ ਵਿੱਚ ਨਹੀਂ ਨਹੀਂ ਮੈਂ ਉਹ ਦੱਸ ਕੇ ਹਟਿਆ ਮੈਡਮ ਨੇ ਪੁੱਛਿਆ ਸੀਗਾ ਕਿ ਜਿਹੜਾ ਅਟੈਕਰ ਹੈ ਉਹਨੇ ਟਾਈਮ ਦੀ ਦਿਉ ਤੇ ਟਾਰਗੇਟ ਖੁਦ ਹੀ ਚੂਸ ਕਰਨਾ ਹੁੰਦਾ ਨਾ ਸਾਡੀ ਤਾਂ ਕੋਈ ਸਲਾਹ ਲੈਣੀ ਨਹੀਂ ਨਾ ਤੁਹਾਡੀ ਸਲਾਹ ਲੈਣੀ ਬੇਸਿਕਲੀ ਉਹ ਜਿੱਥੇ ਵੀ ਉਹ ਡਿਸਾਈਡ ਕਰਦਾ ਹੈਗਾ ਵੀ ਹੈਵ ਟੂ ਰਿਸਪੌਂਡ ਟੂ ਥੈਟ ਥੈਟ ਇਜ਼ ਅ ਥਿੰਗ ਸਰ ਪਬਲਿਕ ਡੇਸ ਬੇਸਿਕਲੀ ਦ ਮੋਸਟ ਸਸਪੀਸ਼ੀਜ਼ ਆਮ ਇਟਸ ਸਪੈਸ਼ਲ ਓਕੇਜਨ ਫॉर 올 ਦ ਇੰਡੀਅਨ ਸਪੈਸ਼ਲੀ ਪਬਲਿਕ ਡੇ ਐਂਡ ਇੰਡੀਪੈਂਡੈਂਸ ਸੋ so what message would you like to give to all the good the indians and today even there is a we could j choti diwali celebration so what message would you like to give to all the indians regarding 22nd jan 26 message to ehi hai ji ki dekho we are public servants asi toade layi kam karde haa tusi sade layi kam karde ho we should have a symbiotic relationship let's help each other sare bande satark rehna dekho punjab police 80000 hai ਇਹ ਸਾਰੇ ਪੰਜਾਬ ਦੇ ਨਿਵਾਸੀ ਸਾਰੇ ਅੱਖਾਂ ਖੋਲ ਕੇ ਆਲਾਦਵਾਲਾ ਦੇਖਣਾ ਸਾਰਾ ਸਤਰਕ ਹੋ ਜਾਣਾ ਤੇ ਅਸੀਂ ਢਾਈ ਕੋੜ ਕੌਸਟੇਬਲ ਬਣ ਜਾਾਂਗੇ ਸੋ ਇਟ ਇਜ਼ ਬੈਟਰ ਦ ਬੀ ਹੈਲਪ ਈਚ ਅਦਰ ਸਾਰਿਆਂ ਨੂੰ ਰਿਸਪੌਂਸਿਬਿਲਟੀ ਨਾਲ ਕੰਮ ਕਰਨਾ ਚਾਹੀਦਾ ਕਿਉਂਕਿ ਡੈਮੇਜ ਕੱਲਾ ਪੁਲਿਸ ਦਾ ਨਹੀਂ ਹੋਣਾ ਜਾਂ ਪਬਲਿਕ ਦਾ ਨਹੀਂ ਹੋਣਾ ਆਪਣਾ ਸਾਰਿਆਂ ਦਾ ਹੀ ਹੈ ਸੋ ਆਓ ਸਾਰੇ ਰਲ ਕੇ ਕਲੈਕਟਿਵਲੀ ਜਿਹੜੀ ਇਹ ਸਿਕਿਉਰਿਟੀ ਸੈਟਅਪ ਨੂੰ ਹੋਰ ਰਿਫਾਈਨ ਕਰੀਏ ਵਧਾਈਏ ਸਾਰੇ ਸਤਰਕ ਰਹੀਏ ਤਾਂ ਕਿ ਕੋਈ ਵੀ ਅਨਸਫਾਹੀ ਘਟਨਾ ਨਾ ਵਾਪਸ ਸਕੇ ਤੇ ਅਸੀਂ ਆਪਣੇ ਜਿਹੜੇ ਦੇਸ਼ ਦਾ ਐਡਾ ਵੱਡਾ ਇਹ ਫੰਕਸ਼ਨ ਹੈਗਾ ਰਿਪਬਲਿਕ ਡੇ ਵਾਲਾ ਇਹ थैंक यू थैंक यू प्रॉपर्टी बेचने और खरीदने के लिए संपर्क करें फेयर डील प्रॉपर्टीज